ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੀਮ ਕਮੇਟੀ ਦੀ ਉਚੇਚੀ ਇਕੱਤਰਤਾ ਜਗ ਗੁਰਦੁਆਰਾ ਦੇਗਸਰ ਸਾਹਿਬ ਕਟਾਣਾ ਲੁਧਿਆਣਾ ਵਿਖੇ ਐਡਵੋਕੇਟ ਹਰਵਿੰਦਰ ਸਿੰਘ ਤਾਮੀ ਦੀ ਅਗਵਾਈ ਦੇ ਵਿੱਚ ਜੋ ਇਸ ਵਿੱਚ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸ਼੍ਰੀ ਗੁਰਪ੍ਰੀਤ ਸਿੰਘ ਸਪੁੱਤ ਪੋ ਸ਼੍ਰੀ ਗੁਰਦੇਵ ਸਿੰਘ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਸ਼ਿਕਾਇਤ ਵਿੱਚ ਲਾਏ ਗਏ ਸੰਗੀਨ ਇਲਜ਼ਾਮਾਂ ਤੇ ਡੀਰਗ ਵਿਚਾਰ ਵਟਾਂਦਰਾ ਕੀਤਾ ਗਿਆ 71ਵਾਂ ਵਿੱਚ ਹਾਜ਼ਰ ਮੈਂਬਰ ਸਾਹਿਬਾਨ ਦੀ ਰਾਏ ਤੋਂ ਬਾਅਦ ਪਰਵਾਨ ਹੋਇਆ ਕਿ ਸਿੰਘ ਸਾਹਿਬ ਦੇ ਹੁਦਦੇ ਦੇ ਮਾਨ ਸਨਮਾਨ ਨੂੰ ਮੁੱਖ ਰੱਖਦੇ ਲੱਗੇ ਇਲਜ਼ਾਮਾਂ ਦੀ ਪੜਤਾਲ ਬਹੁਤ ਜ਼ਰੂਰੀ ਇਕਤਰਤਾ ਦੌਰਾਨ ਪਾਸ ਕਿਤੇ ਮਤੇ ਰਾਹੀਂ ਪੜਤਾਲ ਵਾਸਤੇ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਿਆ ਜਿਸ ਵਿੱਚ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਰਗਵੀਰ ਸਿੰਘ ਵਿਰਕ ਜਨਰਲ ਸਕੱਤਰ ਸੇਰ ਸਿੰਘ ਮੰਡਵਾਲਾ ਅਤੇ ਅੰਤਰੀ ਮੈਂਬਰ ਦਲਜੀਤ ਸਿੰਘ ਭਿੰਡਰ ਨੂੰ ਸ਼ਾਮਲ ਕੀਤਾ ਗਿਆ ਇਹ ਸਬ ਕਮੇਟੀ ਮੁਕੰਮਲ ਪੜਤਾਲ ਕਰਕੇ 15 ਦਿਨਾਂ ਦੇ ਵਿੱਚ ਆਪਣੀ ਰਿਪੋਰਟ ਪੇਸ਼ ਕਰੇਗੀ ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਸਦਮਾ ਵੇਖਦਾ ਹੋਆ ਪਰਮਜੀਤ ਸਿੰਘ ਰਾਏਪੋਰਾ ਜਲੰਧਰ ਤੋਂ ਅੱਜ ਦੀ ਮੀਟਿੰਗ ਹੋਈ ਜੀ ਮੀਟਿੰਗ 'ਚ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਹੁਣ ਤੱਕ ਵਿਚਾਰ ਚੱਲ ਅੱਜ ਨੂੰ ਇੱਕ ਅ ਅਮਰਜੈਂਸੀ ਮੀਟਿੰਗ ਸੱਦੀ ਸੀਗੀ ਇੱਥੇ ਆ ਕੇ ਪਤਾ ਲੱਗਿਆ ਸਾਨੂੰ ਏਜੰਡਾ ਤਾਂ ਉਹਦਾ ਪੰਥਕ ਵਿਚਾਰਾਂ ਸੀ ਪਰ ਗਿਆਨੀ ਹਰਪ੍ਰੀਤ ਸਿੰਘ ਜਸਦਾਰ ਜਿਹੜੇ ਦਮਦਮਾ ਸਾਹਿਬ ਦੇ ਆ ਉਹਨਾਂ ਦੇ ਖਿਲਾਫ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦਰਖਾਸਤ ਦਿੱਤੀ ਸੀ ਉਹ ਦਰਖਾਸਤ ਨੂੰ ਆਧਾਰ ਬਣਾ ਕੇ ਕਹਿੰਦੇ ਸੀ ਵੀ ਉਹਦੀਆਂ ਸੁਭਾਵਾਂ ਖਤਮ ਕਰ ਦੇਣੀ ਆ ਅਸੀਂ ਉਹਨੂੰ ਗੱਲ ਨੂੰ ਚੰਗੀ ਨਹੀਂ ਕਿਹਾ ਇਹ ਵੀ ਗੱਲ ਆ ਕਿ ਜੇ ਕਿਤੇ ਤੇ ਕੋਈ ਦੋਸ਼ ਲੱਗਦਾ ਉਹਦੀ ਪੜਤਾਲ ਨਿਰਪੱਖ ਹੋਣੀ ਚਾਹੀਦੀ ਆ ਉਹ ਕਹਿੰਦੇ ਕਮੇਟੀ ਬਣਾਉਂਦੇ ਆ ਜੇ ਪੜਤਾਲ ਕਰਾਉਣੀ ਆ ਸਾਡਾ ਹੀ ਖਰਚਾ ਸੀ ਕਿ ਅਸੀਂ ਵਿਰੋਧੀ ਤੇ ਰਹਾਂ ਕਮੇਟੀ ਤੁਸੀਂ ਆਪਦੀ ਬਣਾ ਰਹੇ ਹੋ ਤਿੰਨ ਮੈਂਬਰੀ ਮੈਂ ਇਤੋਂ ਤੱਕ ਕਿਹਾ ਮੈਂ ਕਿਹਾ ਜੇ ਤੁਹਾਨੂੰ ਮੇਰੇ ਤੇ ਕੋਈ ਡਾਊਟ ਆ ਨਾ ਬੜੇ ਨਿਹਾਇਤ شریف ਆ ਪਰਮਜੀਤ ਸਿੰਘ ਤੁਸੀਂ ਇਹਨਾਂ ਨੂੰ ਪਾ ਲਓ ਸਾਡਾ ਵਿਰੋਧੀ ਤੇਦਾ ਇੱਕ ਨੁਮਾਇੰਦਾ ਤਾਂ ਹੋਵੇ ਅਸੀਂ ਦੇਖੀਏ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਸੀਂ ਕਰਦੇ ਹੋ ਔਰ ਮੰਨੇ ਨਹੀਂ ਪਤਾ ਨਹੀਂ ਕੀ ਖਦਸ਼ਾ ਸੀਗਾ ਇਸ ਕਰਕੇ ਅਸੀਂ ਤਾਂ ਇਸ ਗੱਲ ਦੇ ਵਿਰੋਧਾਂ ਇੰਨਾ ਸਤਕਾਰ ਆਉਦਾ ਤੇ ਉਹ ਸਤਕਾਰ ਜੇ ਤੁਸੀਂ ਸੇਵਾ ਮੁਕਤ ਕਰਨਾ ਸਤਕਾਰਤਾ ਬਣਿਆ ਨਾ ਜਲੀਲ ਨਾ ਕਰੋ ਇੱਕ ਤਰਫਾ ਨਾ ਕਰੋ ਜੇ ਕੋਈ ਦਰਖਾਸਤਾਂ ਕਾਲੂ ਦੁੱਜੇ ਸਿੰਘ ਸਵਾਨ ਦੇ ਖਿਲਾਫ ਵੀ ਕੋਈ ਦੇ ਦਊ ਕਿ ਅਸੀਂ ਸਾਰੇ ਰੋਟਾ ਦਾਂਗੇ ਦਰਖਾਸਤਾਂ ਮੇਰੇ ਖਿਲਾਫ ਵੀ ਕੋਈ ਦੇ ਦੂ ਬਿਨਾ ਪੜਤਾਲ ਤੋਂ ਤੁਸੀਂ ਉਧਰ ਹਾਂ ਪੜਤਾਲ ਪਾਰਦਰਸ਼ੀ ਕ੍ਰੋਣੀ ਨੂੰ ਕਿਹਾ ਸੀ ਉਹ ਮੰਨੇ ਨਹੀਂ ਉਹ ਕਹਿੰਦੇ ਸਾਡੀ ਤਿੰਨ ਮੈਂਬਰੀ ਜਿਹੜੀ ਅਸੀਂ ਅਨਾਉਂਸ ਕਰਤੀ ਕਮੇਟੀ ਉਹੀ ਕਰੂ ਮੈਂ ਤਾਂ ਕਿਹਾ ਸੀ ਇੱਕ ਵਿਰੋਧੀ ਧਰਦਾ ਲੈ ਲਿਓ ਨਾਲੇ ਅਸੀਂ ਤੁਹਾਡੀ ਪੜਤਾਲ ਦੱਸ ਸਰ ਕੋਈ ਲੀਡਰ ਆਇਆ ਕੌਣ ਲੀਡਰ ਆਇਆ ਮੈਨੂੰ ਬਾਹਲਾ ਨਹੀਂ ਮੈਨੂੰ ਸ਼ਾਇਦ ਆ ਬਾਹਰ ਜਿਹੜੋਂ ਮੈਂ ਗੇਟ ਤੋਂ ਇੰਟਰ ਹੋਇਆ ਬਿਕਰਮਜੀਠਿਆ ਤੇ ਆਏ ਸੀ ਉਦੋਂ ਪਹਿਲਾਂ ਮੈਂ ਇਸ ਗੱਲ ਦੀ 100% ਤਸਦੀਕ ਨਹੀਂ ਕਰਦਾ ਬਾਹਰ ਸੰਗਤ ਕਹਿੰਦੀ ਸੀ ਬਿਕਰਮਜੀਠਾ ਆ ਕੇ ਗਏ ਆ ਤਿੰਨ ਮੈਂਬਰੀ ਜਿਹੜੀ ਕਮੇਟੀ ਬਣਾਈ ਹੈ ਉਹ ਚ ਕਿਹੜੇ ਕਿਹੜੇ ਮੈਂਬਰ ਨੇ ਉਹਦੇ ਚ ਜਿਆਦਾ ਰ ਉਹ ਫਿਰ ਰੌਲਾ ਜਾਂ ਪੈ ਗਿਆ ਮੇਰੇ ਲੱਗਦਾ ਵੀ ਮੈਨੂੰ ਬਾੜਾ ਤਾਂ ਨਹੀਂ ਗਿਆ ਨੇ ਮੰਡ ਸਾਹਿਬਾ ਮੰਡ ਸਾਹਿਬ ਆ ਅ ਉਹਦੇਦਾਰ ਆ ਸਾਡੇ ਦੋ ਮੈਂਬਰਾਂ ਨਾਲ ਸਾਡੀ ਬੇਨਤੀ ਸੀ ਵੀ ਦੇਖੋ ਜਿਹੜਾ ਬੀਤਿਆ ਸਮੇਂ ਦੇ ਜਿਹੜੇ ਅੰਦਰ ਜਿਵੇਂ ਚਰਚਾ ਹੁੰਦੀ ਹੈ ਕਿ ਸ਼ਬਦਾਂ ਦਾ ਬਿਆਨ ਨਹੀਂ ਦੇ ਸਕਦਾ ਹਰ ਗੱਲ ਹੀ ਉਹ ਕਾਲੇ ਹੁੰਦੇ ਆ ਹਰ ਗੱਲ 'ਚ ਵੀ ਇਹ ਛੇਤੀ ਗੰਡਾਸਾ ਚਲਾਈ ਦੀਏ ਉਹ ਤੋਂ ਐਂ ਲੱਗਦਾ ਸੀਗਾ ਨਿਕਾਲੀ ਵੀ ਕੀ ਪਈ ਸੀ ਤੁਹਾਨੂੰ ਕਿ ਅੱਜੇ ਫੈਸਲਾ ਕਰ ਲੈਗੇ ਨੇ ਉਹੀ ਹੋ ਰਿਹਾ ਨੀ ਨਹੀਂ ਮੈਂ ਕਹਿ ਸਕਦਾ ਤੇ ਫਿਰ ਮਜੀਠੀਆ ਤੁਸੀਂ ਕਹਿੰਦੇ ਆਇਓ ਸੀ ਅੰਦਰ ਇਹ ਤੁਹਾਡੇ ਕੋ ਤੁਸੀਂ ਪ੍ਰੈਸ ਆਉਣ ਵਾਲੇ ਸਮੇਂ ਚ ਪੁੱਛ ਸਕਦੇ ਹੋ ਤੁਹਾਡੇ ਕੋਲ ਸਭ ਨਾਲੇ ਨੰਬਰ ਆ ਵੀ ਤੁਹਾਡੇ ਆਉਣ ਦਾ ਕਾਰਨ ਕੀ ਆ ਜਿਹੜੀ ਗੱਲ ਦਾ ਵਿਰੋਧ ਕੀਤਾ ਜੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਵੀ ਐਡੀ ਉੱਚੀ ਪਦਵੀ ਆ ਤੁਸੀਂ ਇੱਕ ਜਨਰਲ ਜੀ ਪੁਰਾਣੀ ਦਰਖਾਸਤ ਲੈ ਕੇ ਅੱਜ ਦੀ ਜੋ ਮੀਟਿੰਗ ਦਾ ਏਜੰਡਾ ਤਾਂ ਕੁਝ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਜਿਸ ਦੇ ਵਿੱਚ ਇੱਕ بڑا ਇਹ ਮਸਲਾ ਸੀ ਤਖਤ ਦਮਦਮਾ ਸਾਹਿਬ ਦੇ ਜੇਸ਼ੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਥੱਲੇ ਰੱਖਣਾ ਉਹਨਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕੁਝ ਦੋਸ਼ ਲਾਏ ਗਏ ਆ ਉਸ ਦੇ ਸਾਧੂ ਵੱਲੋਂ ਦੋਸ਼ ਲਾਏ ਗਏ ਆ ਉਹਦੇ ਵਿੱਚ ਕੀ ਸਚਾਈ ਆ ਉਹ ਸਚਾਈ ਦਾ ਪਤਾ ਕਰਨ ਵਾਸਤੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਆ ਉਹ ਜੋ ਤਿੰਨ ਮੈਂਬਰੀ ਕਮੇਟੀ ਆ 15 ਦਿਨ ਦੇ ਵਿੱਚ ਵਿੱਚ ਇਹ ਫੈਸਲਾ ਦੇਵੇਗੀ ਸੋ ਇਹਨਾਂ ਕੀ ਅੱਜ ਕਮੇਟੀ ਦੇ ਮੈਂਬਰ ਕੌਣ ਕੌਣ ਪਿਛਲੇ ਨੇ ਕਮੇਟੀ ਦੇ ਮੈਂਬਰ ਇੱਕ ਤਾਂ ਹੈਗੇ ਨੇ ਰਗੂਜੀਤ ਸਿੰਘ ਵਿਰਕ ਸਾਡੇ ਜੋ ਮੀਤ ਪ੍ਰਧਾਨ ਨੇ ਸੀਨੀਅਰ ਮੀਤ ਪ੍ਰਧਾਨ ਇੱਕ ਮੈਂ ਖੋਦਾ ਸ਼ੇਰ ਸਿੰਘ ਮੰਡ ਜਨਰਲ ਸਕੱਤਰ ਤੇ ਇੱਕ ਹੈਗੇ ਨੇ ਭਿੰਡਰ ਸਾਹਿਬ ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਉਹ ਕਿਹੜੇ ਕਿਹੜੇ ਮੁੱਦੇ ਵਿਚਾਰੇ ਗਏ ਨੇ ਵਿੱਚ ਹੋਰ ਕੋਈ ਖਾਸ ਮੁੱਦਾ ਨਹੀਂ ਅੱsse ਦੀ ਰਿਹਾ ਜ ਜਿਹੜੀ ਸਾਰੀ ਡਿਸਕਸਨ ਉਹਨਾਂ ਦੇ ਸਮੰਦੇ ਵਿੱਚ ਕੀ ਨਵੇਂ ਨਵੇਂ ਫੈਸਲੇ ਲਾ ਸਕਦੇ ਐ ਇਸ ਚ ਇਹ ਤਾਂ ਹੁਣ ਸਮਝ ਦੱਸੇਗਾ